ਗੁਜਰਾਤ ਦੀ ਚੋਣ ਵੀ ਆਪਦੇ ਹੱਥ ਲੱਗੀ ਹੋਈ ਹੈ। ਦੂਜੇ ਪਾਸੇ ਲੁਧਿਆਣਾ ਜਿਮਨੀ ਚੋਣ ਦੇ ਜਿਹੜਾ ਪੂਰਾ ਜ਼ਬਰਦਸਤ ਮੁਕਾਬਲਾ ਰਿਹਾ ਹੈਗਾ। ਹੁਣ ਆਮ ਆਦਮੀ ਪਾਰਟੀ ਦੇ ਜਿਹੜੇ ਸੰਜੀਵ ਅਰੋੜਾ ਦੀ ਜਿੱਤ ਲਈ ਅੱਗੇ।
ਦੇਖੋ ਜੀ, ਮੈਂ ਬਹੁਤ ਸ਼ੁਕਰੀਆ ਅਦਾ ਕਰੂੰਗੀ ਲੋਕਾਂ ਦਾ, ਪੰਜਾਬ ਦੇ ਲੋਕਾਂ ਦਾ, ਲੁਧਿਆਣੇ ਦੇ ਲੋਕਾਂ ਦਾ, ਗੁਜਰਾਤ ਦੇ ਲੋਕਾਂ ਦਾ, ਜਿਨ੍ਹਾਂ ਨੇ ਆਮ ਆਦਮੀ ਪਾਰਟੀ ਤੇ ਇੰਨਾ ਵਿਸ਼ਵਾਸ ਕੀਤਾ ਔਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਅਗਵਾਈ ਦੇ ਵਿੱਚ ਜੋ ਸਾਰੀ ਟੀਮ, ਭਾਵੇਂ ਉਹ ਐਮਐਲਏ ਦੇ ਤੌਰ ਤੇ, ਭਾਵੇਂ ਮੰਤਰੀ ਦੇ ਤੌਰ ਤੇ, ਭਾਵੇਂ ਕਿਸੇ ਵਰਕਰ ਦੇ ਤੌਰ ਤੇ ਕੰਮ ਕਰ ਰਹੀ ਹੈ, ਉਸ ਚੀਜ਼ ਨੂੰ ਲੋਕ ਪਸੰਦ ਕਰ ਰਹੇ ਨੇ। ਇਸ ਦਾ ਬਹੁਤ ਵੱਡਾ ਸਬੂਤ ਜਿਹੜਾ ਇਹ ਦੋਨੇ ਸੀਟਾਂ ਜਿੱਤ ਕੇ ਅੱਜ ਸਾਨੂੰ ਮਿਲਿਆ। ਸੋ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ ਲੋਕਾਂ ਦਾ ਜਿਹੜੇ ਸਾਨੂੰ ਪਸੰਦ ਕਰ ਰਹੇ ਨੇ।
ਕੀ ਸੋਚ ਕੇ ਕੀ ਚੱਲੇ ਸੀਗੇ ਵੀ ਜਿਹੜੇ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਜਿਹੜੇ ਵਿਕਾਸ ਦੇ ਕੰਮਾਂ ਨੂੰ ਲੈ ਕੇ ਜਿਹੜਾ ਹੈਗਾ ਲੋਕਾਂ ਦੇ ਵਿੱਚ ਜਿਹੜਾ ਲੋਕਾਂ ਨੇ ਐਡਾ ਵੱਡਾ ਫਤਵਾ ਦਿੱਤਾ?
ਮੈਨੂੰ ਲੱਗਦਾ ਲੋਕਾਂ ਨੇ ਮਹਿਸੂਸ ਕੀਤਾ ਕਿ ਜਿਹੜੇ ਕੰਮਾਂ ਪਿੱਛੇ ਸਾਨੂੰ ਰੁਲਣਾ ਪੈਂਦਾ ਸੀ ਜਾਂ ਕਈ ਕਈ ਸਾਲਾਂ ਤੋਂ ਪੈਂਡਿੰਗ ਪਏ ਸੀ ਕੰਮ, ਵਿਕਾਸ ਦੇ ਕੰਮਾਂ ਨੂੰ ਲੈ ਲਓ, ਡਿਵੈਲਪਮੈਂਟ ਨੂੰ ਗੱਲ ਕਰ ਲਓ, ਉਹ ਕੰਮ ਇੱਕ ਤਾਂ ਬਹੁਤ ਤੇਜ਼ੀ ਨਾਲ ਹੋਏ। ਦੂਸਰਾ, ਜਿਹੜੀ ਆਮ ਆਦਮੀ ਪਾਰਟੀ ਦੇ ਲੀਡਰ ਜੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਜਾਂ ਭਗਵੰਤ ਮਾਨ ਜੀ ਦੀ ਅਗਵਾਈ ਦੇ ਵਿੱਚ ਜਿਸ ਤਰ੍ਹਾਂ ਦੇ ਲੀਡਰਸ ਨੂੰ ਲਿਆਂਦਾ ਗਿਆ, ਉਹਨਾਂ ਦੀ ਲੋਕਾਂ ਤੱਕ ਅਪਰੋਚ ਵਧੀਆ ਰਹੀ ਹੋਊਗੀ, ਲੋਕਾਂ ਨੇ ਉਹਨਾਂ ਨੂੰ, ਲੋਕਾਂ ਲਈ ਉਹ ਅਸੈਸੀਬਲ ਰਹੇ ਹੋਣਗੇ, ਜਿਸ ਕਰਕੇ ਉਹਨਾਂ ਨੂੰ ਲੱਗਦਾ ਕਿ ਇਸ ਤਰ੍ਹਾਂ ਦੇ ਲੋਕ ਹੋਰ ਆਉਣੇ ਚਾਹੀਦੇ ਆ।
ਕਿਸ ਤਰ੍ਹਾਂ ਦੂਜੀਆਂ ਵਿਰੋਧੀਆਂ ਪਾਰਟੀਆਂ ਦੇ ਭਰਮ ਭੁਲੇਖੇ ਦੂਰ ਹੋਏ ਹੈਗੇ ਕਿ ਲੋਕ ਵਿਰੋਧੀ ਧਿਰ ਕਹਿ ਰਹੇ ਸੀਗੇ ਬਾਹਰਲੇ ਲੋਕਾਂ ਨੂੰ ਲਿਆ ਕੇ ਇੱਥੇ ਛੱਡਿਆ ਗਿਆ ਹੈਗਾ, ਉਹ ਤੇ ਭੁਲੇਖੇ ਕਿਸ ਤਰ੍ਹਾਂ?
ਮੈਨੂੰ ਲੱਗਦਾ ਕਿ ਬਿਲਕੁਲ ਸਾਫ਼-ਸਾਫ਼ ਹੀ ਕਰ ਦਿੱਤਾ ਲੋਕਾਂ ਨੇ ਕਿ ਜਿਸ ਤਰ੍ਹਾਂ ਉਹਨਾਂ ਨੇ ਕਿੰਨੀਆਂ ਮਨਘੜੰਤ ਕਹਾਣੀਆਂ ਬਣਾ ਕੇ ਹਰ ਗੱਲ 'ਤੇ ਜਿਵੇਂ ਸਵੇਰ ਤੋਂ ਲੈ ਕੇ ਇੱਕੋ ਹੀ ਕੰਮ ਸੀ ਵੀ ਅਸੀਂ ਗਾਲਾਂ ਹੀ ਕੱਢੀ ਜਾਣੀਆਂ। ਸੋ ਲੋਕਾਂ ਨੇ ਸਾਫ਼ ਇਹ ਗੱਲ ਕਰ ਦਿੱਤੀ ਕਿ ਅਸੀਂ ਜਿਹੜੇ ਲੋਕ ਲੋਕਾਂ ਦੀ ਗੱਲ ਸੁਣਨਗੇ, ਲੋਕਾਂ ਦੇ ਕੰਮ ਕਰਨਗੇ, ਅਸੀਂ ਉਹਨਾਂ ਨਾਲ ਖੜ੍ਹੇ ਹਾਂ, ਚਾਹੇ ਕੋਈ ਕਿੰਨੇ ਮਰਜ਼ੀ ਵੱਡੇ ਸ਼ੜਯੰਤਰ ਰਚ ਲਵੇ, ਜਿੰਨੀਆਂ ਮਰਜ਼ੀ ਵੱਡੀਆਂ ਵਿਰੋਧੀ ਤਾਕਤਾਂ ਖੜ੍ਹੀਆਂ ਕਰ ਲਵੇ। ਸੋ ਇਹ ਬਹੁਤ ਵੱਡੀ ਜਿੱਤ ਆਮ ਆਦਮੀ ਪਾਰਟੀ ਦੇ ਕੰਮਾਂ ਦੀ ਹੋਈ ਹੈ।
2027 ਦੇ ਹੁਣ ਇਲੈਕਸ਼ਨ ਬਹੁਤ ਜਲਦ ਆ ਜਾਣੇ ਆ, ਤਾਂ ਅੱਜ ਦੇ ਨਤੀਜਿਆਂ ਤੋਂ ਤੁਸੀਂ ਗਾਂਹ ਦੀ ਕੀ ਆਪਣੇ?
ਦੇਖੋ, ਬਹੁਤ ਇੱਕ ਚੰਗੀ ਜਿਹੜੀ ਕਹਿ ਲਓ ਕਿ ਇੱਕ ਸਿਗਨਲ ਮਿਲ ਗਿਆ ਕਿ ਲੋਕ ਸਾਡੀ ਪਾਰਟੀ ਨੂੰ ਪਸੰਦ ਕਰਦੇ ਆ ਔਰ 2027 ਦੇ ਵਿੱਚ ਵੀ ਇਸੇ ਤਰ੍ਹਾਂ ਪਾਰਟੀ ਜਿਹੜੀ ਆ ਉਹ ਸਰਕਾਰ 'ਚ ਆਏਗੀ ਔਰ ਸਰਕਾਰ ਰਿਪੀਟ ਹੋਵੇਗੀ, ਇਹ ਡੈਫੀਨੇਟਲੀ ਹੋਏਗਾ।